ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਖੁੱਬੀ ਆਪਣੀ ਪਨੀਰੀ ਵਾਲੀ ਟਰਾਲੀ ਆ, ਟਰਾਲੀ ਆ ਕਿ ਟਰਾਲਾ ਸੋਲਾਂ ਫੁੱਟਾ। ਬਾਈ ਲੈਣ ਆਇਆ ਸੀ ਪਨੀਰੀ ਤੇ ਖੁੱਬ ਗਿਆ ਟਰਾਲੀ। ਤੇ ਪਹਿਲਾਂ ਇਹਨਾਂ ਨੇ ਆਹ ਟਰੈਕਟਰ ਲਿਆਂਦਾ, ਇਹਦੇ ਨਾਲ ਨੀ ਨਿਕਲੀ। ਹੁਣ ਆਪਾਂ ਲਿਆਂਦਾ ਲੋਡਰ, ਹੁਣ ਟਰੈਕਟਰ ਬਦਲਿਆ ਤੇ ਟਰਾਲੀ ਇਹਦੇ ਪਿੱਛੇ ਪਾਉਣੇ ਆ। ਚੱਕ ਚੱਕਦਾ ਨਹੀਂ, ਫੜ ਜਾ ਯਾਰ ਬਈ ਯਾਰ। ਸੰਗਲ ਕਿਹੜਾ ਤੁਹਾਡੇ ਕੋਲ?
ਸੰਗਲ ਵੱਡਾ।
ਬਸ ਇੱਥੇ ਲੰਘ ਜੂਗਾ। ਨਹੀਂ ਲੰਘਣਾ,
ਇੱਥੇ ਨਾ ਪਾਲ ਗਏ ਇੱਥੇ ਨੂੰ
ਰੰਗ ਪੱਟਿਆ ਜਾਊ ਯਾਰ, ਨਵਾਂ ਟਰੈਕਟਰ ਆ ਭੈਣ ਚੋਦ। ਚੱਲ ਪਾਲਾ ਐਂ ਹੀ ਕੱਢ ਕੇ ਵੇਖ ਲਈਏ ਯਾਰ। ਓ ਯਾਰ ਸੰਗਲ ਨਹੀਂ ਪੈਣਾ, ਦੋਵਾਂ ਨਾਲ ਹੀ ਕੱਢ ਦੀ ਬਈ। ਮੜਾ ਕਰ ਲਓ ਜੀ, ਪਹਿਲਾਂ ਤਾਂ ਲੱਗੇ ਰਹੇ ਇੱਕ ਟਰੈਕਟਰ ਨਾਲ, ਦੋਵਾਂ ਨਾਲ। ਬਾਈ ਦਾ ਫਾਰਮ ਟਰੈਕ ਸੀ ਤੇ ਇਹ ਸੱਠ ਨਾਲ ਜਾਣਾ ਲੱਗੇ ਰਹੇ, ਇਹਦੇ ਨਾਲ ਤਾਂ ਨਿਕਲਿਆ ਨਹੀਂ। ਫਿਰ ਲੋਡਰ ਲਿਆਂਦਾ, ਲੋਡਰ ਨਾਲ ਵੀ ਨਹੀਂ ਨਿਕਲਿਆ। ਤੇ ਹੁਣ ਦੇਖਦੇ ਆ, ਹੁਣ ਹੋਰ ਟਰੈਕਟਰ ਲਿਆਉਣੇ। ਬੰਦੇ ਗਏ ਰੋਟੀ ਖਾਣ, ਫੇਰ ਕੱਢਦੇ ਇਹਨੂੰ ਆਪਾਂ। ਲਓ ਜੀ, ਟਾਈਮ ਹੈਗਾ ਘੱਟ ਆਪਣੇ ਕੋਲ ਤੇ ਕੰਮ ਖਿੱਚਵਾਂ। ਤੇ ਹੁਣ ਅਸੀਂ ਕਿ ਕਾਹ ਤੋਂ ਟਾਈਮ ਖਰਾਬ ਕਰਨਾ, ਤੇ ਹੁਣ ਆਪਾਂ ਲੈ ਕੇ ਚੱਲੇ ਹਾਂ ਵੱਡਾ ਆਪਣਾ ਦੋ ਸੌ ਸੱਠ। ਬਾਹਰ ਹੀ ਸੀਗਾ, ਬੇਲਰ ਲਾਇਆ ਵਾ ਇਹਦੇ ਨਾਲੋਂ। ਅਸੀਂ ਕਿਹਾ ਦੋ ਤਿੰਨ ਟਰੈਕਟਰ ਹੋਰ ਕਿੱਧਰੋਂ ਇਕੱਠੇ ਕਰਾਂਗੇ ਤੇ ਇਹਨੂੰ ਵੱਡੇ ਨੂੰ ਲਿਆ ਚੱਲਦੇ ਆਂ।
ਚੱਲਦੇ ਹੁਣ, ਦੇਖਦੇ ਹਾਂ ਆਪਾਂ ਕੀ ਮਾਹੌਲ ਉੱਥੇ। ਕੱਢ ਦੂਗਾ ਇਹ?
ਕੱਢੂਗਾ।
ਮੈਨੂੰ ਇਹ ਡਰ ਇਹ ਨਾ ਖੁੱਭ ਜੇ, ਕਿਉਂਕਿ ਥਾਂ ਕੰਮ ਕੁਛ ਵੀ ਨਹੀਂਗਾ ਤੇ ਥਾਂ ਜ਼ਿਆਦੇ ਪੋਲਾ।
ਇਹ ਨਹੀਂ ਕੱਢਦਾ।
ਟਰੈਕਟਰ ਜਦੋਂ ਜ਼ੋਰ ਲਾਉਂਦੇ ਆ ਨਾ, ਟਰੈਕਟਰ ਟੋਏ ਪੱਟ ਦਿੰਦੇ ਆ, ਕਿਉਂਕਿ ਡੇਢ ਮਹੀਨਾ ਹੋ ਗਿਆ ਉੱਥੇ ਪਾਣੀ ਪਾਣੀ ਆ, ਪਨੀਰੀ ਨੂੰ ਲਾਈ ਜਾਂਦੇ ਆ।
ਇੱਕ ਉੱਥੇ ਮਿੱਟੀ ਚੱਕੀ ਆ ਨਾ।
ਹਾਂ, ਮਿੱਟੀ ਚੱਕੀ ਉੱਥੇ ਕਿਰਾਇਆ ਲਾ ਕੇ ਤੇ ਮਿੱਟੀ ਪਾ ਦਿੱਤੀ। ਜਦੋਂ ਟਰੈਕਟਰ ਸਲਿੱਪ ਮਾਰਦਾ ਨਾ, ਗਿੱਠ ਥਾਂ ਤੇ ਲਾਲ ਮਿੱਟੀ ਆ ਜਾਂਦੀ ਉੱਥੇ, ਉਹ ਥੱਲੇ ਬਹਿੰਦਾ ਹੀ ਜਾਂਦਾ, ਬਹਿੰਦਾ ਹੀ ਜਾਂਦਾ। ਲਓ ਜੀ, ਵਾੜਤਾ ਚਿੱਕੜ ਚ। ਉਧਰ ਤਾਰ ਲਾਈ ਵੀ ਸੀ ਇਹਦੀ।
ਹਾਂਜੀ।
ਆ ਜਾਓ, ਆ ਜਾਓ, ਇੱਥੇ ਆ ਜਾਓ। ਮੈਂ ਇੱਧਰ ਆ ਜਾਣਾ, ਥੱਲੇ ਆ ਜਾਣਾ।
ਮੈਂ ਬੈਕ ਕਰਦਾ ਆ ਪੱਟ।
ਲਓ ਜੀ, ਚੱਪਲਾਂ ਵਿੱਚ ਰੱਖ ਦੇ।
ਮੇਰੀਆਂ ਤਾਂ ਅੱਗੇ ਬਾਲੀਆਂ ਖਵਾਈ।
ਮੇਰੀਆਂ ਵੀ।
ਕੋਈ ਸਾਹਿਬ ਆਪ।
ਚਲੋ ਜੀ, ਮੈਂ ਕਿਹਾ ਲੋਕਾਂ ਨੂੰ ਹੁੰਦਾ ਵੀ ਉਹ ਹੋ ਟਰਾਲੀ ਖੁੱਬ ਗਈ, ਦੁੱਖ ਲੱਗਦਾ ਨਾ।
ਆਹ ਖੁਸ਼ ਹੈ ਕਿ ਭੱਜ ਗਿਆ, ਕਹਿੰਦਾ ਆਹ ਟਰਾਲੀ ਖੋਲ ਗਿਆ।
ਕਹਿੰਦਾ ਕਹਿੰਦਾ ਨਿਆਰਾ ਆਊਗਾ ਹੁਣ। ਸਾਡੇ ਬੰਦੇ ਨੂੰ ਚਾਅ ਚੜ ਜਾਂਦਾ ਉਹਨੂੰ। ਤੈਨੂੰ ਤੈਨੂੰ ਕਿਹਨੇ ਸੱਦਿਆ ਸੀ? ਤੂੰ ਐਵੇਂ ਹੀ ਆ ਗਿਆ। ਤੈਨੂੰ ਸੱਦਿਆ ਸੀ? ਉਹ ਮੈਂ ਉਹ ਜਗਰਾਜੀ,
ਇੱਥੋਂ ਸਾਈਡ ਤੋਂ ਪਾ ਲਈਏ ਆ, ਸਾਈਡ ਤੇ ਜੁੰਡੀਆਂ ਵੀ ਬਹੁਤ ਤਗੜੀਆਂ।
ਕੰਮ ਤਾਂ ਕੁਛ ਵੀ ਨਹੀਂਗਾ, ਵੱਡਾ ਟਰੈਕਟਰ ਐਵੇਂ ਹੀ ਲਵੇੜ ਦੇਣਾ।
ਗੁੱਲਾ ਪਾ, ਗੁੱਲਾ ਪਾ, ਗੁੱਲਾ ਪਾ, ਗੁੱਲਾ ਪਾ।
ਆ ਪੱਟੀ ਜਾਂਦੀ ਸਿੱਧੀ ਇਹ।
ਜਗਰਾਜੀ ਨੂੰ ਚਾਅ ਚੜਿਆ ਹੋਇਆ, ਕਹਿੰਦਾ ਟਰਾਲੀ ਖੁੱਬ ਗਈ, ਟੋਸ਼ਨ ਬਣਨਗੇ, ਕਹਿੰਦਾ ਨਿਆਰਾ ਆਊਗਾ।
ਇਹ ਇਹਨੂੰ
ਲਾ ਕੋਲ
ਭਾ ਜਨਾ ਸੰਨ ਫਾਈ ਚੜੇ ਬੈਠੇ ਆ ਵੀ ਲਾਉਣੀ ਨਾ ਪੈ ਜੇ।
ਹਾਂ, ਨਹੀਂ ਹੁਣ ਵੱਡਾ ਆ ਗਿਆ, ਹੁਣ ਟੈਨਸ਼ਨ ਨਾ ਲੈ।
ਹੁਣ ਨੀ ਲਾਉਣੀ ਪੈਂਦੀ।
ਹੁਣ ਭਾਵੇਂ ਹੁਣ ਭਾਵੇਂ ਮਿੱਟੀ ਦੀ ਭਰ ਲਾ ਸਾਰੀ।
ਮਾਤਾ ਟਰਾਲੀ ਉਹਦੇ ਮਗਰ ਪਾਉਂਦੇ।
ਉਹੀ ਤਾਂ ਗੱਲ ਆ।
ਉਹ ਟਰਾਲੀ ਉਹਦੇ ਮਗਰ, ਇਹਦੇ ਮਗਰ ਪਾ ਲਈਏ। ਇਹਦੇ ਪਿੱਛੇ ਪਾ ਲੈਣੇ ਟਰਾਲੀ। ਟਰਾਲੀ ਲਾਲ ਆ ਤੁਹਾਡੀ, ਲਾਲ ਨਹੀਂ ਲਾਲ ਕਾਹਦੇ ਲਾਲ ਨਹੀਂ ਬਾਬੂ ਟਰਾਲੀ ਦਾ।
ਪੈ ਚੁੱਕੀ ਆ ਟਰਾਲੀ ਤੇ ਸੰਗਲ ਵੀ ਪਾਤੇ। ਚੀਕਣੀ ਮਿੱਟੀ ਬਹੁਤ ਆ।
ਇਹ ਇੱਕ ਟਰਾਲੀ ਖੁੱਬੀ ਆ, ਟਰਾਲਾ ਇੱਕ ਤੇ ਦੋ ਤੇ ਤਿੰਨ ਤੇ ਚਾਰ, ਇੰਨੇ ਟਰੈਕਟਰ ਲਿਆਉਣੇ ਪਏ ਆ।
ਨਾ ਸੁਧਰਿਆ ਨਾ ਕੰਮ ਨਾ ਸੁਧਰਿਆ।
ਹੈ ਉਧਰ ਪਾਓ, ਉਧਰ ਇੱਥੇ ਪੋਲਾ ਉਹ ਉੱਥੇ ਪਾਈਏ, ਇਹ ਪੱਟ ਦੂਗਾ ਇਹਨੂੰ।
ਐ ਨੂੰ ਪਾਓ ਐ ਨੂੰ। ਓਏ ਐ ਨੂੰ ਪਾਓ ਯਾਰ।
ਉਹ ਮੈਨੂੰ ਤਾਂ ਇਹ ਜੀ ਕੱਢ ਦੂਗਾ ਪਹਿਲੀਆਂ ਜੀ। ਹੁਣ ਤਾਂ ਆੜ ਵੀ ਬਹੁਤ ਕੱਢੀ ਆ ਯਾਰ, ਹੁਣ ਤਾਂ ਆੜ ਵੀ ਬਹੁਤ ਕੱਢ ਲਈ ਆ ਤੇ ਤਾਂ ਵੀ ਨਹੀਂ ਨਿਕਲਦਾ। ਲਾਪੀ ਨੇ ਜ਼ੋਰ ਨਹੀਂ ਲਾਇਆ ਸਹੀ ਮੈਨੇ। ਲਓ ਜੀ, ਹੁਣ ਆਪਾਂ ਥਾਂ ਬਦਲ ਕੇ ਲਾਇਆ, ਕਿਉਂਕਿ ਇੱਥੇ ਪਹਿਲਾਂ ਟਰੈਕਟਰਾਂ ਦੀਆਂ ਸਲਿੱਪਾਂ ਮਰਾਈਆਂ ਸੀਗੀਆਂ ਤੇ ਟਰੈਕਟਰ ਤੋਂ ਗ੍ਰਿਪ ਨਹੀਂ ਬਣਿਆ। ਥੱਲੇ ਦੇਖੋ ਦੋ ਦੋ ਫੁੱਟ ਡੂੰਘੇ ਟੋਏ ਹੋ ਗਏ ਆ। ਆਪਾਂ ਥਾਂ ਬਦਲ ਕੇ ਲਾਇਆ, ਹੁਣ ਤਾਂ ਖਿੱਚ ਦੂਗਾ। ਉਹ ਲੱਗ ਗਿਆ ਆੜ। ਖਿੱਚਦਾ ਖਿੱਚਦਾ ਖਿੱਚਦਾ।
ਹੁਣ ਨਹੀਂ ਖੜਦਾ।
ਹੁਣ ਕਾਹਦਾ ਖੜਨ ਦੇਣਾ?
ਓਏ, ਉਹਨੂੰ ਕੱਢ ਲੋ। ਹਾਂ, ਕੱਲਾ ਹੀ ਲੈ ਜਾਊਗਾ। ਜਿਵੇਂ ਕਰੰਟ ਛੱਡਦਾ ਪੈਸਾ ਕੀ ਹਾਲ ਹੈ ਕੋਈ ਓਏ? ਜਿਵੇਂ ਕਰੰਟ ਛੱਡਦਾ ਤੇਰਾ ਕੀ ਹਾਲ ਹੋਊ?
ਤੂੰ ਕੋਈ ਨੇ ਕਹਿਣਾ ਕੁੱਤ ਕਦਾਣੀ ਆ, ਪਰ ਇਹ ਤਾਂ ਵਾਵਾ ਮਾਰਦਾ ਨਾ।
ਕੁੱਤ ਕੁੱਤ ਕਦਾੜੀਆਂ
ਓਏ, ਸ਼ੁਕਰ ਹੈ ਨਿਕਲ ਗਈ ਭੈਣ, ਲਾਉਣੀ ਬੜੀ ਪਈ।
ਤੈਨੂੰ ਤਾਂ ਡਰ ਲੱਗੀ ਜਾਂਦਾ ਸੀ ਹਨਾ?
ਆਹੀ ਤੇਰੇ ਡਰ ਦੇ ਮਾਰੀ ਏਡਾ ਵੱਡਾ ਟਰੈਕਟਰ ਲਿਆਂਦਾ।
ਇਹਦੇ ਬਿਨਾ ਨਿਕਲਣਾ ਨਹੀਂ ਸੀ।
ਜ਼ੋਰ ਹੀ ਬੜਾ ਲੱਗਿਆ ਯਾਰ। ਤੂੰ ਉਹ ਐ ਨਾ ਥੱਲੇ ਲੱਗ ਗਈ, ਜਮਾ ਫਿੱਟ ਹੋ ਗਈ ਸੀ ਥੱਲੇ।
ਹਿੱਸਾ ਤਾਂ ਆਹ ਵੇਖ, ਆ ਜੈਕ ਦਾ ਥੱਲੇ ਭਾਈ ਬੈਠੇ ਆ।
ਉਹੀ ਤਾਂ ਗੱਲ ਆ, ਸਾਰਾ ਆ ਸਾਰਾ ਥੱਲੋਂ ਤੱਕ ਲੱਗ ਗਿਆ।
ਜਮਾ ਜਦੋਂ ਜਮਾ ਫਸ ਕੇ ਵੀ ਪਤਾ ਹੁਣ ਨਿਕਲਣਾ, ਜਦੋਂ ਪਤਾ ਲੱਗ ਗਿਆ ਵੀ ਹੁਣ ਨਿਕਲਣਾ, ਜਦੋਂ ਫੋਨ ਲਾ ਕੇ ਕਹਿੰਦੇ ਆ ਬਈ ਆ ਜਾਓ।
ਉਹ ਹਿੱਸਾ ਵੀ ਥੱਲੇ ਲੱਗਿਆ ਵਾ ਜਮਾ।
ਵੇਖ ਕੇ ਭਰਿਆ ਕਰੋ ਓਏ। ਸਾਈਕਲ ਕੱਢਦਾ। ਦੋਵਾਂ ਟਰੈਕਟਰ ਤੁਰੀ ਆਉਂਦੀ ਤੁਰੀ ਆਉਂਦੀ ਬਹਿ ਗਈ, ਹੁਣ ਕੀ ਕਰੀਏ? ਹੁਣ ਇੱਥੇ ਵੀ ਬਹਿ ਗਈ ਤਾਂ।
ਕੀ ਹੋ ਗਿਆ ਹੁਣ?
ਹਲੋ, ਚੱਲ ਚੱਲ।
ਓਕੇ, ਲਓ ਜੀ, ਇਹਨੂੰ ਧੋਣ ਦਾ ਪ੍ਰੋਗਰਾਮ ਬਣ ਗਿਆ।
ਉਹਨਾਂ ਨੂੰ ਧੋਣਾ ਪੈਣਾ ਤੁਹਾਨੂੰ।
ਹਾਂ ਹਾਂ ਹਾਂ, ਚਲੋ ਹੁਣ ਨਿਕਲਣੀ ਨਿਕਲਣੀ ਨਹੀਂ ਸੀਗੀ, ਸਾਨੂੰ ਤਾਂ ਆਪ ਨਹੀਂ ਪਤਾ ਸੀ।
ਉਹ ਹਾਂ ਹਾਂ ਦਾ ਭੇਖਾ ਨਾ ਪਹਿਲਾਂ। ਹੈਂ।
ਅਸੀਂ ਤਾਂ ਰੇਹ ਪਾਉਣ ਗਏ ਵੇ ਸੀਗੇ ਤੇ ਫੋਨ ਆਇਆ, ਕਹਿੰਦੇ ਟਰੈਕਟਰ ਲਿਆਈ, ਉਹ ਵੀ ਟਰਾਲੀ ਖੁੱਬ ਗਈ। ਮੈਂ ਕਿਹਾ ਚਲ ਖੁੱਬੀ ਹੋਣੀ ਮਾੜੀ ਜੀ।
ਨਹੀਂ ਤਾਂ ਤੂੰ ਕਾ ਇਹ ਕੱਢ ਕੇ ਪ੍ਰੀਤ ਕਾਹਤੋਂ ਪਾਇਆ ਸੀ? ਪ੍ਰੀਤ ਬਾਹਲਾ ਤਕੜਾ ਫਾਰਮ ਸਰ।
ਕਦੋਂ ਉਹ ਕਹਿੰਦੇ ਪ੍ਰੀਤ ਪਾਉ ਥੱਲੇ ਲੱਗ ਜਾਂਦਾ ਉਹ।
ਅੱਛਾ, ਉਹ ਨੀਵਾਂ ਹੁੰਦਾ।
ਹਾਂ, ਨੀਵਾਂ, ਅੱਗੋਂ ਟਾਇਰ ਛੋਟੇ ਸੀ।
ਉਹ ਗਾਰੇਜ ਦਾ ਪੁੱਤ ਜਿਹੜਾ ਮਰਜ਼ੀ ਉਹਨੇ ਥੱਲੇ ਆ ਲੱਗ ਜਾਣਾ ਸੀ।
ਹਾਂ, ਥੱਲੇ ਲੱਗਣਾ ਉਹ ਐ ਨਾ, ਇੱਥੋਂ ਤਾਂ ਆਪਾਂ ਟਰਾਲੀਆਂ ਭਰੀਆਂ ਸੀ ਜਦੋਂ ਮਿੱਟੀ ਛਾਣਦੇ ਸੀਗੇ, ਪਨੀਰੀ ਬੀਜਦੇ ਸੀ ਉਦੋਂ ਨਾ ਇੱਥੋਂ ਮਿੱਟੀ ਟਰਾਲੀਆਂ ਭਰੀਆਂ ਸੀ।
ਫੇਰ ਗਾਰੇਜ ਦਾ ਤਾਂ ਲੱਗ ਵੀ ਲੱਗ ਹੀ ਜਾਣਾ ਹੈ। ਹਾਂ, ਉਹ ਯਾਰ ਇੰਨੀ ਡੂੰਘੀ ਥੋੜੋ ਹੁੰਦੀ ਆ, ਹੱਦ ਹੋ ਗਈ। ਇਹ ਤਾਂ
ਫਿਰ ਹੁਣ ਕੀ ਕਰੀਏ, ਬਹਿ ਹੀ ਗਈ ਥੱਲੋਂ।
ਖਾਲਾ ਰੌਲਾ ਖਾਲਾ ਸੀ, ਖਾਲਾ ਸੀ, ਖਾਲਾ ਸੀ ਪੁੱਤ, ਖਾਲਾ।
ਜੈਕ ਜੈਕ ਲੱਗ ਗਿਆ ਥੱਲੇ, ਜੈਕ
ਹਾਂ, ਉਹਦਾ ਜੱਕ ਜਿਹਾ ਥੱਲੇ ਫਸ ਗਿਆ ਤਾਂ ਹੀ
ਜੈਕ ਥੱਲੇ ਫਸ ਕੇ ਨਾਲੇ ਲੱਗ ਗਿਆ ਹਿੱਸਾ ਥੱਲੇ।
ਤੁਸੀਂ ਸਾਰਾ ਲਵੇੜਤਾ। ਹੁਣ ਧੋ ਇਹਨੂੰ। ਅੱਛਾ, ਸ਼ੀਸ਼ਾ ਵੀ ਲਿਬੜਿਆ ਪਚਕਾਰੀ ਜੀ ਮਾਰ ਕੇ ਤੇ
ਮੈਂ ਧੋ ਦੇ ਕੋਈ ਨਾ।
ਉਹ ਦਰਖਤ ਜਿਹੜਾ ਉਹ ਤਾਂ ਹਾਏ ਹਾਏ।
ਚਲੋ ਚਲੋ।
ਅੱਗੇ ਕੋਈ ਲੰਘਾ ਇੱਥੋਂ?
ਅੱਗੇ ਆਈ ਨਹੀਂ ਗਾਤਾ, ਅੱਗੇ ਲਾਪੇ ਨੇ ਵਾਵਾ ਲਾ ਲਿਆ ਸੀ।
ਨਾ, ਮੈਂ ਤਾਂ ਜਦ ਲਾਇਆ ਉਦੋਂ।
ਲੋ ਵੀ ਮਿੱਤਰੋ, ਟਾਇਰਾਂ ਤੋਂ ਮਿੱਟੀ ਲਾਤੀ ਆਪਾਂ ਤੇ ਹੁਣ ਇਹਦੇ ਆਪਾਂ ਪਹਿਲਾਂ ਰੇਡੀਏਟਰ 'ਚ ਹਵਾ ਮਾਰ ਲਈਏ, ਨਾਲੇ ਏਸੀ ਫਿਲਟਰਾਂ ਦੇ ਲਿਫਾਫੇ ਲਾ ਕੇ ਫੇਰ ਇਹਨੂੰ ਕੰਪਲੀਟ ਚੰਗੀ ਤਰ੍ਹਾਂ ਧੋਵਾਂਗੇ। ਹੁਣ ਆਪਾਂ ਗਿੱਲੀ ਗਿੱਲੀ ਮਿੱਟੀ ਲਾਤੀ ਆ ਤੇ ਬਾਕੀ ਮੋਟੀ ਮੋਟੀ ਲੈ ਗਈ ਜਿਹੜੀ, ਤੇ ਹੁਣ ਆਪਣੀ ਜ਼ਿਆਦਾ ਖਪਾਈ ਨਹੀਂ ਹੁੰਦੀ, ਗਿੱਲੀ ਗਿੱਲੀ ਸੌਖੀ ਲੈ ਜੂਗੀ। ਹੁਣ ਇਹਦੇ ਹਵਾ ਮਾਰ ਕੇ ਫੇਰ ਧੋਣੇ ਇਹਨੂੰ ਚੰਗੀ ਤਰ੍ਹਾਂ। ਬਾਈ ਜੀ, ਕੱਪੜਾ ਲੈ ਕੇ ਨਾਲ ਲੱਗੋ।
ਬਾਈ ਰੇ ਰੇ ਪਾਈ ਜਾਂਦਾ।
ਚਲੋ ਚਲੋ ਚਲੋ।
ਬਾਈ ਯਾਰ ਵੀਰੇ, ਰੇ ਪਾਈ ਜਾਂਦਾ।
ਵੀਡੀਓ ਬਣਾਉਣ ਵੇਲੇ ਸਾਰੇ ਆਂਦੇ ਫਸਾ ਮੈਨੂੰ ਦਿੰਦੇ ਆ। ਮੈਂ ਪਾਣੀ ਪਾ ਦੂੰਗਾ ਜੀ ਪੰਜਾਂ ਮਿੰਟ ਦੇ ਨਾਲ ਆਇਆ ਮੇਰੇ ਕੋਲੇ।
ਤਾਂ ਕੋਨੇ ਧੋ ਦੇ
ਬਾਈ, ਰੇ ਰੇ ਪਾਈ ਜਾਂਦਾ।
ਵੀਰੇ, ਇੰਨਾ ਗਰਮ ਨਾ ਹੋਇਆ ਕਰ ਯਾਰ, ਤੇਰੀ ਸਿਹਤ ਲਈ ਚੰਗਾ ਨਹੀਂਗਾ।
ਗਰਮ ਨਹੀਂ ਗਾ ਮੈਂ,
ਤੂੰ ਪਹਿਲਾਂ ਹੀ ਬਹੁਤ ਪਤਲਾ।
ਗਰਮ ਨਹੀਂ ਗਾ ਮੈਂ, ਮੈਂ ਪਤਲਾ।
ਹਾਂ ਹਾਂ, ਇੰਨੀ ਇੰਨੀ ਗਰਮੀ ਨਾ ਖਾਇਆ ਕਰ, ਨਾ ਖਾਇਆ ਕਰ, ਠੰਡਾ ਰਿਹਾ ਕਰ ਮੇਰਾ ਵੀਰ, ਠੰਡਾ ਰਿਹਾ ਕਰ ਮਾੜਾ ਜਿਹਾ।
ਉਹ ਨਹੀਂ, ਉਹ ਭਰਾਵਾ ਠੰਡਾ ਮੈਂ, ਠੰਡਾ ਮੈਂ ਜਮਾ।
ਆ ਤੈਨੂੰ ਤਾਂ ਹੁਣ ਸਾਰੇ ਕਹਿਣ ਲੱਗੇ ਜਿਹੜੇ ਵੇਂਦੇ ਵੀਡੀਓ, ਬਾਈ ਯਾਰ ਆਹ ਬੰਦਾ ਤੁਹਾਡਾ ਬਾਹਲਾ ਗਰਮ ਆ।
ਉਹ ਕੋਈ ਨਹੀਂ, ਸਾਰੇ ਵਧੀਆ, ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਪਤਾ ਹੀ ਨਹੀਂ ਮੈਂ ਹੈ ਕੌਣ।
ਲੈ, ਇਹ ਵਲੌਗਰ ਵੀ ਸਾਡਾ ਰਹਿੰਦਾ ਬਾਹਲਾ ਗਰਮ। ਇਹਨੂੰ ਗੂੰਦ ਕਤੀਰਾ ਪਾਉਣੇ ਤੇ ਸੀਤ ਕਰਦੇ ਠੰਡੀ।
ਜਾਓ ਫਿਰ ਮਿੰਟ ਮਾਰੋ, ਟਾਈਮ ਨਾ ਲਾਓ।
ਮੈਂ ਲਿਆਉਣਾ ਮੈਂ ਜਾ ਕੇ ਲਵੇੜ ਲਵੁੜ ਕੇ ਬਾਅਦ ਚ ਮੁੰਡਿਆਂ ਨੇ ਧੋਤਾ ਨਾਲ ਦੀ ਨਾਲ ਵੀ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਆ ਵੇਖੋ, ਉਹ ਬੜੇ ਟਾਈਮ ਤੇ ਆਇਆ ਮਨਪ੍ਰੀਤ, ਬੜੇ ਟਾਈਮ ਤੇ ਆਇਆ।
ਹਾਂ, ਇਹ ਕੈਨੇਡਾ ਵਾਲਾ।
ਸਿੰਧੂ ਆਇਆ ਅੱਜ ਹੀ।
ਉਧਰੋਂ ਇਹ ਫਸ ਜਾਂਦਾ, ਉਧਰੋਂ ਮੈਂ ਫਸ ਜਾਂਦਾ, ਇਹਦੇ ਨਾਲ ਮੈਨੂੰ ਫਸਣਾ ਪੈਂਦਾ।
ਚੱਲ ਸਹੀ ਹੈ, ਸਹੀ ਹੈ।
ਇਹ ਫਿਰ ਮੈਨੂੰ ਔਖਾ ਦੇਖ ਨਹੀਂ ਸਕਦਾ ਮੇਰਾ ਭਰਾ ਨਾ ਫਿਰ।
ਹਾਂ, ਓਕੇ।
ਆਹਾ, ਐਸੇ ਤਾਂ ਰਹਿਣ ਨਹੀਂ ਇਹਨੂੰ ਮੈਂ।
ਇਹ ਗੱਲ ਆ ਵੈਸੇ ਮਨਪ੍ਰੀਤ ਨਾਲ ਬੱਦਲ ਲਿਆਇਆ ਹਨਾ, ਮੌਸਮ ਠੰਡਾ ਕਰਦਾ।
ਹਾਂ, ਬੱਦਲ ਜ਼ਰੂਰ ਲੈ ਆਇਆ।
ਚੱਲ ਸਹੀ ਹੈ, ਪਰ ਮੀਂਹ ਨਾ ਪਵਾਈ, ਇਕੱਲੇ ਬੱਦਲ ਹੀ ਰੱਖੀ।
ਇਹਨੂੰ ਪਤਾ ਕੰਮ ਕਰਨਾ ਹੈ, ਇਹਨੂੰ ਪਤਾ ਕੰਮ ਮੈਨੂੰ ਕਰਨਾ ਪੈਣਾ, ਮੀਂਹ ਬੁਆ ਦੀ
ਨਹੀਂ, ਸਹੀ ਹੈ, ਸਹੀ ਹੈ।
ਹੈ। ਮਨਪ੍ਰੀਤ ਐਂ ਹੈ ਨਾ? ਐਂ ਐ ਯਾਰ, ਮੈਨੂੰ ਸਮਝ ਨਹੀਂ ਆਉਂਦੀ ਮਿੱਟੀ ਆਈ ਕਿੱਥੋਂ ਜਾਂਦੀ ਹੈ।
ਹਾਂ, ਤੁਸੀਂ ਕਿਹੜਾ ਮਿੱਟੀ 'ਚ ਵਾੜਿਆ ਇਹਨੂੰ?
ਨਹੀਂ ਯਾਰ, ਲਾਹ ਦੀ ਮੈਂ ਤਾਂ ਮਿੱਟੀ ਵੈਸੇ।
ਨਹੀਂ ਨਹੀਂ, ਤੁਸੀਂ ਤਾਂ ਮਿੱਟੀ 'ਚ ਲੈ ਕੇ ਨਹੀਂ ਗਏ।
ਤੂੰ ਐਂ ਕਰ, ਟਰੈਕਟਰ ਦੇ ਵਿੱਚ ਬਹਿ ਤੇ ਗਾਂਹ ਤੁਰ।
ਮੈਂ ਤਾਂ ਮੈਂ ਬਾਈ ਜੀ ਚੱਲਿਆ ਆ, ਮੈਂ ਇੰਨਾ ਤੇਰਾ ਕੰਮ ਕਰਦਾ, ਫੜ ਆਪਦਾ ਇਹਨੂੰ ਫੋਨ ਨੂੰ ਤੇ ਮੈਂ ਚੱਲਿਆ।
ਕਿੱਥੇ? ਹਮ, ਠੀਕ ਹੈ ਜੀ। ਧੋਤਾ ਗਿਆ ਆਪਾਂ, ਮਾੜਾ ਮੋਟਾ ਹੀ ਰਹਿ ਗਿਆ। ਲੋ ਵੀ ਮਿੱਤਰੋ, ਧੋਤਾ ਗਿਆ ਇਹ ਤੇ ਆਪਣਾ।
ਲਓ ਵੀ ਮਿੱਤਰੋ, ਮਿਲਦੇ ਅਗਲੀ ਵੀਡੀਓ 'ਚ, ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਲੱਗੀ ਵੀਡੀਓ। Okay, thank you.